ਸਾਧ ਸੰਗਤ, ਹੁਕਮ ਦੀ ਗੱਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਵਾਰ-ਵਾਰ ਕੀਤੀ ਗਈ ਹੈ। ਸਤਿਗੁਰੂ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਕਿ ਹੁਕਮ ਮੰਨਾਂਗੇ ਤੇ ਗੁਰੂ ਦੇ ਦਰ ਤੇ ਪ੍ਰਵਾਨ ਹੋਵਾਂਗੇ। ਹੁਕਮ ਮੰਨੀਐ ਹੋਵੇ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਇਸੀ। ਜੇ ਗੁਰੂ ਦੇ ਹੁਕਮ ਵਿੱਚ ਤੁਰਾਂਗੇ ਤੇ ਪ੍ਰਵਾਨਗੀ ਹੋ ਜਾਵੇਗੀ। ਔਰ ਸਤਿਗੁਰੂ ਨੇ ਤਾਂ ਇੱਥੋਂ ਤੱਕ ਆਖ ਦਿੱਤਾ ਕਿ ਅਸੀਂ ਸਾਰੇ ਆਉਂਦੇ ਹਾਂ, ਬਾਣੀ ਪੜ੍ਹਦੇ ਹਾਂ, ਉੱਤਮ ਬਾਣੀ, ਇਸ ਨੂੰ ਵਿਚਾਰਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਪਰ ਸਤਿਗੁਰੂ ਕਹਿਣ ਲੱਗੇ ਪ੍ਰਵਾਨ ਉਹ ਹੋਵੇਗਾ ਜਿਹੜਾ ਇਸ ਬਾਣੀ ਨੂੰ ਹਿਰਦੇ ਵਿੱਚ ਵਸਾਏਗਾ, ਸਤਿਗੁਰੂ ਦੀ ਆਗਿਆ ਵਿੱਚ ਤੁਰੇਗਾ। ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਉੱਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਹੜਾ ਗੁਰੂ ਦੀ ਆਗਿਆ ਨੂੰ ਮਿੱਠੀ ਕਰਕੇ ਮੰਨਦਾ ਹੈ, ਜਿਹੜਾ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਪਾਤਸ਼ਾਹ ਕਹਿੰਦੇ ਉਹ ਇੱਕ ਰੰਗ ਦੇ ਅੰਦਰ ਰੰਗਿਆ ਜਾਂਦਾ ਹੈ। ਹੁਕਮ ਬੂਝ, ਪਾਤਸ਼ਾਹ ਕਹਿੰਦੇ ਰੰਗ ਰਸ ਮਾਣੇ, ਇੱਕ ਰੰਗ ਵਿੱਚ ਰੰਗਿਆ ਜਾਂਦਾ ਹੈ। ਸਾਧ ਸੰਗਤ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਬਿਰਤਾਂਤ ਵਿੱਚੋਂ ਇੱਕ ਸਾਖੀ ਮੈਂ ਆਪ ਜੀ ਨੂੰ ਸੁਣਾ ਦੇਵਾਂ। ਬਾਬਾ ਅਟਲ ਰਾਏ ਜੀ ਚੜ੍ਹਾਈ ਕਰ ਗਏ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਆਪ ਹੱਥੀਂ ਸਤਕਾਰ ਸੰਸਕਾਰ ਕੀਤਾ, ਸ਼ੁਕਰ ਸ਼ੁਕਰ ਕਰਦੇ ਆਂ। ਭਾਈ ਸਾਈਂ ਦਾਸ ਜਿਹੜਾ ਰਿਸ਼ਤੇ ਵਿੱਚ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਸਾਂਢੂ ਲੱਗਦਾ ਸੀ, ਇਹ ਰੰਗ ਵੇਖ ਕੇ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਇੱਕ ਰੰਗ ਵਿੱਚ ਰੰਗੇ ਰਹਿੰਦੇ ਹਨ, ਭਾਵੇਂ ਦੁੱਖ ਹੈ ਭਾਵੇਂ ਸੁੱਖ ਹੈ, ਇਹਨਾਂ ਦੇ ਉੱਤੇ ਕੋਈ ਪ੍ਰਭਾਵ ਨਹੀਂ ਜੇ ਪੈਂਦਾ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਪੁੱਛਦਾ ਹੈ, ਸੱਚੇ ਪਾਤਸ਼ਾਹ, ਜਵਾਨ ਬੇਟਾ ਸੀ, ਚੜ੍ਹਾਈ ਕਰ ਗਿਆ, ਤੁਸੀਂ ਆਪਣੇ ਹੱਥੀਂ ਸੰਸਕਾਰ ਕੀਤਾ, ਪਰਮਾਤਮਾ ਦਾ ਸ਼ੁਕਰ ਸ਼ੁਕਰ ਕਰਦੇ ਆ, ਤੁਸੀਂ ਇੱਕ ਰੰਗ ਵਿੱਚ ਕਿਵੇਂ ਰੰਗੇ ਰਹਿੰਦੇ ਹੋ? ਕਿਹੜੀ ਕਰਾਮਾਤ ਹੈ, ਕਿਹੜਾ ਤੁਹਾਡੇ ਕੋਲ ਐਸਾ ਜਾਦੂ ਹੈ? ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਭਾਈ ਸਾਈਂ ਦਾਸ, ਇੱਕ ਲਕੀਰ ਖਿੱਚ। ਸਾਈਂ ਦਾਸ ਨੇ ਲਕੀਰ ਖਿੱਚ ਦਿੱਤੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਅਗਲੀ ਗੱਲ ਕੀਤੀ, ਸਾਈਂ ਦਾਸ ਹੁਣ ਇਸ ਲਕੀਰ ਨੂੰ ਮੇਟ। ਉਸਨੇ ਲਕੀਰ ਮੇਟ ਦਿੱਤੀ। ਸਾਈਂ ਦਾਸ ਨੂੰ ਅਗਲੀ ਗੱਲ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਸਾਈਂ ਦਾਸ, ਜਦੋਂ ਇਹ ਲਕੀਰ ਖਿੱਚੀ ਸੀ ਤਾਂ ਕੁਝ ਖੁਸ਼ੀ ਹੋਈ ਸੀ, ਕੋਈ ਸੁੱਖ ਮਿਲਿਆ ਸੀ? ਕਹਿੰਦਾ, ਸੱਚੇ ਪਾਤਸ਼ਾਹ, ਖੁਸ਼ੀ ਕਾਹਦੀ, ਤੁਸੀਂ ਹੁਕਮ ਕੀਤਾ ਮੈਂ ਲਕੀਰ ਖਿੱਚ ਦਿੱਤੀ। ਕਹਿੰਦੇ, ਜਦੋਂ ਮਿਟਾਈ ਸੀ ਫਿਰ ਕੋਈ ਦੁੱਖ ਹੋਇਆ? ਕਹਿੰਦੇ, ਸੱਚੇ ਪਾਤਸ਼ਾਹ, ਦੁੱਖ ਕਾਹਦਾ, ਤੁਸੀਂ ਹੁਕਮ ਕੀਤਾ ਤੇ ਮੈਂ ਲਕੀਰ ਮੇਟ ਦਿੱਤੀ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਸਾਈਂ ਦਾਸ, ਜਿਵੇਂ ਮੇਰੇ ਹੁਕਮ ਵਿੱਚ ਤੂੰ ਲਕੀਰ ਖਿੱਚੀ ਤੈਨੂੰ ਕੋਈ ਸੁੱਖ ਨਹੀਂ ਜੇ ਮਿਲਿਆ, ਕੋਈ ਖੁਸ਼ੀ ਨਹੀਂ ਜੇ ਹੋਈ, ਜਿਵੇਂ ਮੇਰੇ ਹੁਕਮ ਵਿੱਚ ਤੂੰ ਲਕੀਰ ਮੇਟ ਦਿੱਤੀ ਕੋਈ ਦੁੱਖ ਨਹੀਂ ਜੇ ਹੋਇਆ। ਕਹਿੰਦੇ ਬਿਲਕੁਲ ਐਦਾਂ ਹੀ ਜਿਹੜਾ ਬੰਦਾ ਪਰਮਾਤਮਾ ਦੇ ਹੁਕਮ ਵਿੱਚ ਤੁਰਦਾ ਹੈ, ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ ਹੈ, ਉਹ ਹਮੇਸ਼ਾ ਇੱਕ ਰੰਗ ਵਿੱਚ ਰੰਗਿਆ ਰਹਿੰਦਾ ਹੈ। ਗੁਰਮੁਖ ਬੰਦੇ ਦੀ ਇਹ ਨਿਸ਼ਾਨੀ ਹੈ ਕਿ ਪਰਮਾਤਮਾ ਦੇ ਭਾਣੇ ਨੂੰ, ਪਰਮਾਤਮਾ ਦੇ ਹੁਕਮ ਨੂੰ ਉਹ ਬੁੱਝ ਲੈਂਦਾ ਹੈ ਤੇ ਖਿੜੇ ਮੱਥੇ ਪ੍ਰਵਾਨ ਕਰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਪੌੜੀ ਇੱਕ ਆਪ ਜੀ ਨੂੰ ਸੁਣਾ ਦੇਵਾਂ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਗੁਰਮੁਖ ਹਉਮੈ ਪਰਹਰੈ, ਮਨ ਭਾਵੈ ਖਸਮੈ ਦਾ ਭਾਣਾ। ਗੁਰਮੁਖ ਬੰਦਾ ਆਪਣੇ ਅੰਦਰ ਦੀ ਹਉਮੈ ਨੂੰ ਖਤਮ ਕਰਕੇ ਆਪਣੇ ਮਾਲਕ ਦੇ ਹੁਕਮ ਨੂੰ ਅੰਦਰ ਟਿਕਾਉਂਦਾ ਹੈ, ਭਾਣਾ। ਔਰ ਜਿਹੜਾ ਭਾਣੇ ਵਿੱਚ ਤੁਰੇ, ਉਹੀ ਗੁਰੂ ਦਾ ਮਿੱਤਰ ਹੈ, ਗੁਰੂ ਦਾ ਪੁੱਤਰ ਹੈ, ਗੁਰੂ ਦਾ ਸਿੱਖ ਹੈ। ਇਸ ਗੱਲ ਨੂੰ ਪਕੜ ਵਿੱਚ ਲੈ ਲੈਣਾ। ਜੇ ਅਸੀਂ ਗੁਰੂ ਦੇ ਭਾਣੇ ਵਿੱਚ ਨਹੀਂ ਤੁਰਦੇ, ਅਸੀਂ ਕਦੇ ਵੀ ਗੁਰੂ ਦੇ ਸਿੱਖ ਨਹੀਂ ਜੇ ਬਣ ਸਕਦੇ। ਅਸੀਂ ਗੁਰੂ ਦੇ ਪੁੱਤਰ, ਗੁਰੂ ਦੇ ਮਿੱਤਰ ਨਹੀਂ ਜੇ ਬਣ ਸਕਦੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੱਤੀ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਜਿਹੜਾ ਆਪਣੇ ਭਾਣੇ ਵਿੱਚ, ਆਪਣੀ ਮਰਜ਼ੀ ਵਿੱਚ ਤੁਰਦਾ ਹੈ, ਉਹ ਗੁਰੂ ਤੋਂ ਵਿਛੜ ਕੇ ਹਮੇਸ਼ਾ ਚੋਟਾਂ ਹੀ ਖਾਂਦਾ ਹੈ। ਇਸ ਕਰਕੇ ਗੁਰੂ ਦੇ ਹੁਕਮ ਵਿੱਚ ਤੁਰੀਏ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਗੁਰਮੁਖ ਹਉਮੈ ਪਰਹਰੈ, ਮਨ ਭਾਵੈ ਖਸਮੈ ਦਾ ਭਾਣਾ, ਪੈਰੀ ਪੈ ਪਾ ਖਾਕ ਹੋਏ, ਦਰਗਹਿ ਪਾਵੈ ਮਾਣ ਨਿਮਾਣਾ। ਨਿਮਾਣਾ ਬਣ ਜਾਂਦਾ ਹੈ ਤੇ ਨਿਮਾਣਾ ਬਣ ਕੇ ਗੁਰੂ ਦੀ ਸੰਗਤ ਵਿੱਚ ਆਉਂਦਾ ਹੈ। ਕੋਈ ਅਹੰਕਾਰ ਨਹੀਂ, ਕਿਸੇ ਗੱਲ ਦਾ ਕੋਈ ਮਾਣ ਨਹੀਂ। ਮੈਂ ਬੇਨਤੀ ਕਰ ਦੇਵਾਂ, ਜਦੋਂ ਵੀ ਗੁਰੂ ਦੇ ਦਰ ਤੇ ਆਈਏ, ਨਿਮਾਣੇ ਹੋ ਕਰਕੇ ਆਈਏ। ਆਪਣੇ ਪੈਸੇ ਦਾ, ਆਪਣੇ ਅਹੁਦੇ ਦਾ, ਆਪਣੀ ਤਾਕਤ ਦਾ ਕੋਈ ਅਹੰਕਾਰ ਨਹੀਂ ਜੇ ਹੋਣਾ ਚਾਹੀਦਾ। ਜੇ ਇੱਥੇ ਅਹੰਕਾਰ ਲੈ ਕਰਕੇ ਆਵਾਂਗੇ, ਭਾਵੇਂ ਉਹ ਗਿਆਨ ਦਾ ਅਹੰਕਾਰ ਹੋਵੇ, ਭਾਵੇਂ ਉਹ ਪੈਸੇ ਦਾ ਹੋਵੇ, ਆਪਣੇ ਅਹੁਦੇ ਦਾ ਹੋਵੇ, ਅਹੰਕਾਰ ਜਿਹੜਾ ਗੁਰੂ ਦੇ ਦਰ ਤੇ ਚੱਲਣਾ ਕੋਈ ਨਹੀਂ। ਜਿਹੜਾ ਅਹੰਕਾਰੀ ਹੋਵੇਗਾ, ਉਸ ਦੀ ਝੋਲੀ ਜਿਹੜੀ ਹੈ ਖਾਲੀ ਰਹੇਗੀ, ਉਸ ਦੀ ਮੁਰਾਦ ਕਦੇ ਪੂਰੀ ਨਹੀਂ ਜੇ ਹੋ ਸਕਦੀ। ਪਰ ਜਿਹੜਾ ਨੀਵਾਂ ਬਣ ਕੇ ਆ ਗਿਆ, ਉਸ ਦੀ ਮੁਰਾਦ ਗੁਰੂ ਪੂਰੀ ਕਰ ਦਿੰਦਾ ਹੈ। ਮੈਂ ਬੇਨਤੀ ਕਰ ਰਿਹਾ ਸੀ, ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਗੁਰਮੁਖ ਹਉਮੈ ਪਰਹਰੈ, ਮਨ ਭਾਵੈ ਖਸਮੈ ਦਾ ਭਾਣਾ, ਪੈਰੀ ਪੈ ਪਾ ਖਾਕ ਹੋਏ, ਦਰਗਹਿ ਪਾਵੈ ਮਾਣ ਨਿਮਾਣਾ। ਵਰਤਮਾਨ ਵਿੱਚ ਵਰਤਦਾ, ਕਹਿੰਦੇ ਜਿਹੜਾ ਪਰਮਾਤਮਾ ਕਰ ਰਿਹਾ ਨਾ, ਉਸ ਨੂੰ ਸ਼ੁਕਰਾਨਾ ਕਰਕੇ ਕਰਦਾ ਹੈ। ਕਾਰਨ ਕਰਤਾ ਜੋ ਕਰੈ, ਸਿਰ ਧਰ ਮਨ ਕਰੈ ਸ਼ੁਕਰਾਨਾ। ਪਰਮਾਤਮਾ ਦੇ ਸ਼ੁਕਰ ਵਿੱਚ ਰਹਿੰਦਾ ਹੈ, ਹੁਕਮ ਵਿੱਚ ਰਹਿੰਦਾ ਹੈ। ਰਾਜ਼ੀ ਹੋਏ ਰਜ਼ਾਏ ਵਿੱਚ, ਦੁਨੀਆ ਅੰਦਰ ਜਿਉ ਮਹਿਮਾਨਾ। ਪਰਮਾਤਮਾ ਦੇ ਹੁਕਮ ਨੂੰ ਮਿੱਠਾ ਕਰਕੇ ਮੰਨਦਾ ਹੈ ਤੇ ਦੁਨੀਆ ਵਿੱਚ ਇਵੇਂ ਰਹਿੰਦਾ ਹੈ ਜਿਵੇਂ ਪ੍ਰਾਹੁਣਾ ਰਹਿੰਦਾ ਹੈ। ਪ੍ਰਾਹੁਣੇ ਨੂੰ ਪਤਾ ਹੈ ਮੈਂ ਬਹੁਤਾ ਸਮਾਂ ਟਿਕਣ ਵਾਲਾ ਨਹੀਂ, ਪਤਾ ਨਹੀਂ ਕਦੋਂ ਸਵਾਸ ਅਖੀਰਲਾ ਹੋ ਜਾਵੇ। ਪਾਤਸ਼ਾਹ ਕਹਿੰਦੇ, ਭਾਈ ਜਦੋਂ ਅਸੀਂ ਪਰਮਾਤਮਾ ਦੇ ਹੁਕਮ ਵਿੱਚ ਤੁਰਦੇ ਹਾਂ, ਫਿਰ ਇੱਕ ਰੰਗ ਵਿੱਚ ਰੰਗੇ ਜਾਂਦੇ ਹਾਂ। ਹੁਕਮ ਬੂਝ ਰੰਗ ਰਸ ਮਾਣੇ, ਸਤਿਗੁਰ ਸੇਵਾ ਮਹਾ ਨਿਰਬਾਣੀ। ਸਤ।